ਅਮਰੀਕਾ ਦੇ ਵਿੱਚ ਚਰਚਾ 'ਚ ਆਉਂਦੀ ਹੈ ਇੱਕ ਖਬਰ ਕਿ Goldy Brar ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਦੋ ਬੰਦੇ ਕਹਿੰਦੇ ਜੀ ਹਸਪਤਾਲ ਪਹੁੰਚਾਏ ਗਏ, ਇੱਕ ਦੀ ਮੌਤ ਹੋ ਗਈ। ਗਲੀ ਦੇ ਵਿੱਚ ਬਾਹਰ ਖੜਾ ਸੀਗਾ ਆਪਣੇ ਕਿਸੇ ਸਾਥੀ ਦੇ ਨਾਲ Goldy Brar, ਤੇ ਕਈ ਤਾਂ ਉਹਦੀ ਜ਼ਿੰਮੇਵਾਰੀ ਵੀ ਲੈ ਲੈਂਦੇ ਨੇ।
ਭਾਸਕਰ ਨੇ ਪੂਰੀ ਰਿਪੋਰਟ ਕੱਢਤੀ ਜੀ।
ਹੂੰ
ਭਾਸਕਰ ਕਹਿੰਦਾ ਹੈ ਕਿ Goldy Brar ਨਹੀਂ ਮਾਰਿਆ ਗਿਆ, ਸਭ ਝੂਠੀਆਂ ਰਿਪੋਰਟਾਂ ਨੇ।
ਅਮਰੀਕਾ ਦੇ ਵਿੱਚ ਚਰਚਾ 'ਚ ਆਉਂਦੀ ਹੈ ਇੱਕ ਖਬਰ ਕਿ Goldy Brar ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਸਟੋਰੀ ਇਸ ਤਰ੍ਹਾਂ ਦੀ ਘੜੀ ਜਾਂਦੀ ਹੈ ਕਿ ਦੋ ਬੰਦੇ ਕਹਿੰਦੇ ਜੀ ਹਸਪਤਾਲ ਪਹੁੰਚਾਏ ਗਏ, ਇੱਕ ਦੀ ਮੌਤ ਹੋ ਗਈ। ਗਲੀ ਦੇ ਵਿੱਚ ਬਾਹਰ ਖੜਾ ਸੀਗਾ ਆਪਣੇ ਕਿਸੇ ਸਾਥੀ ਦੇ ਨਾਲ Goldy Brar, ਤੇ ਕਈ ਤਾਂ ਉਹਦੀ ਜ਼ਿੰਮੇਵਾਰੀ ਵੀ ਲੈ ਲੈਂਦੇ ਨੇ, ਪਰ Goldy Brar ਦੀ ਮੌਤ ਦਾ ਸੱਚ ਆਪਾਂ ਕਿੱਦਾਂ ਸਭ ਤੋਂ ਜਾਣਾਂਗੇ?
ਮੈਂ ਨਾ ਪੰਜਾਬੀ ਟ੍ਰਿਬਿਊਨ ਪੜ੍ਹਿਆ ਜੀ, ਉਹਦੇ ਵਿੱਚ ਫਰੰਟ ਪੇਜ ਤੇ ਖਬਰ ਲੱਗੀ ਆ ਜੀ, Goldy Brar ਦੀ ਕੈਲੀਫੋਰਨੀਆ 'ਚ ਹੱਤਿਆ, ਅਮਰੀਕੀ ਮੀਡੀਆ ਰਿਪੋਰਟਾਂ ਵਿੱਚ ਦਾਅਵਾ।
ਹੂੰ ਹੂੰ
ਤੇ ਫਿਰ ਮੈਂ ਪੜ੍ਹਿਆ ਜੀ ਆਪਣਾ ਅਜੀਤ ਤੇ ਅਮਰੀਕਾ 'ਚ Goldy Brar ਦੀ ਹੱਤਿਆ ਦਾ ਖਦਸ਼ਾ।
ਹੂੰ
ਤੇ ਫਿਰ ਮੈਂ ਪੜ੍ਹਿਆ ਜੀ ਸਪੋਕਸਮੈਨ, ਸਪੋਕਸਮੈਨ 'ਚ ਲਿਖਿਆ gangster Goldy Brar ਦਾ ਗੋਲੀਆਂ ਮਾਰ ਕੇ ਕਤਲ, ਅਮਰੀਕੀ ਮੀਡੀਆ ਦਾ ਦਾਅਵਾ।
ਹੂੰ
ਤੇ ਫਿਰ ਮੈਂ ਪੜ੍ਹਿਆ ਜੀ ਭਾਸਕਰ, ਜਗਬਾਣੀ ਪੜ੍ਹ ਲਈਏ। ਜਗਬਾਣੀ ਵੀ ਕਹਿੰਦਾ, ਕੀ ਕਹਿੰਦਾ ਜਗਬਾਣੀ?
ਹੂੰ
ਜਗਬਾਣੀ ਕਹਿੰਦਾ, ਉਹ ਵੀ ਕਹਿੰਦਾ ਵੀ ਗੋਲਡੀ ਸਿੱਧੂ ਮੂਸੇਵਾਲੇ ਦੇ ਕਤਲ ਦੇ ਮਾਸਟਰਮਾਈਂਡ Goldy Brar ਦੀ ਅਮਰੀਕਾ 'ਚ ਹੱਤਿਆ।
ਹੂੰ
ਟੋਟਲੀ ਅਖਬਾਰਾਂ ਨੇ ਅਮਰੀਕਾ, ਇੱਕ ਅਜੀਤ ਨੇ ਲਿਖਿਆ ਖਦਸ਼ਾ। ਤੇ ਫਿਰ ਮੈਂ ਪੜ੍ਹਿਆ ਜੀ ਇੱਥੇ ਪੰਜਾਬੀ ਜਾਗਰਣ ਵੀ ਪਿਆ ਸਾਡੇ ਕੋਲ, ਅਖਬਾਰ ਬਹੁਤ ਪੜ੍ਹਦੇ ਹਾਂ ਅਸੀਂ ਜੀ, ਬਹੁਤ ਸਾਰੇ ਅਖਬਾਰ ਪੜ੍ਹ ਕੇ ਤੁਹਾਡੇ ਕੋਲ ਆਉਂਦੇ ਹਾਂ ਅਸੀਂ।
ਹੂੰ
ਤੇ ਆਹ ਆ ਵੀ ਕਹਿੰਦੇ ਆ ਜੀ ਹੱਤਿਆ ਹੋ ਗਈ ਹੈ ਜੀ Goldy Brar. ਅੱਛਾ, ਮਾਰਿਆ ਗਿਆ Goldy Brar, ਪਰ ਕਿਹੜਾ ਪਿਆ ਭੰਬਲ ਭੂਸਾ।
ਹੂੰ
ਇਹ ਪੰਜਾਬੀ ਜਾਗਰਣ ਲਿਖ ਰਿਹਾ। ਚਲੋ ਪੰਜਾਬੀ ਜਾਗਰਣ ਤੋਂ ਬਚ ਗਿਆ ਆਲੋਚਨਾ ਤੋਂ। ਤੇ ਫੇਰ ਪੰਜਾ ਲਿਖ ਰਿਹਾ ਭਾਸਕਰ, ਭਾਸਕਰ ਨੇ ਪੂਰੀ ਰਿਪੋਰਟ ਕੱਢਤੀ ਜੀ।
ਹੂੰ
ਭਾਸਕਰ ਕਹਿੰਦਾ ਹੈ ਕਿ Goldy Brar ਨਹੀਂ ਮਾਰਿਆ ਗਿਆ, ਸਭ ਝੂਠੀਆਂ ਰਿਪੋਰਟਾਂ ਨੇ। ਅਸਲ ਵਿੱਚ ਕੀ ਆ, ਉੱਥੇ ਗੈਂਗਵਾਰ ਤਾਂ ਹੋਈ ਆ, ਜਿਹੜਾ ਉੱਥੇ ਜਿਹੜਾ ਉੱਥੇ ਜੋ ਵੀ ਹੈਗਾ ਨਾ ਜੀ, ਗੈਂਗਵਾਰ ਤਾਂ ਉੱਥੇ ਹੋਈ ਆ ਜਿਵੇਂ ਕਿ ਇਹ ਕਹਿ ਰਹੇ ਨੇ, ਪਰ ਉਹ Goldy Brar ਨਹੀਂ ਸੀਗਾ, ਉਹ ਕੋਈ ਹੋਰ ਬੰਦਾ ਸੀਗਾ ਜਿਹਦੇ ਨਾਲ ਜਿਹਦਾ ਅਟੈਕ ਹੋਇਆ। ਔਰ lakhbir landa ਤੇ arsh dalla, ਇਹਨਾਂ ਨੇ ਕਹਿੰਦਾ ਅਸੀਂ ਮਰਵਾਇਆ ਜੀ ਉਹ। ਲੈ ਦੱਸੋ,
ਹੂੰ
ਆ ਭਰਾ ਮੇਰੇ ਵੀਰ ਲੈ ਲਈ ਜ਼ਿੰਮੇਵਾਰੀ, ਕਹਿੰਦਾ ਅਸੀਂ ਮਾਰਤਾ ਉਹ।
ਅੱਛਾ, ਨਿੱਜੀ ਚੈਨਲ ਵਾਲੇ ਇੱਕ ਕਹਿ ਰਹੇ ਨੇ ਜੀ, ਕਹਿੰਦੇ ਸਿੱਧੂ ਮੂਸੇਵਾਲੇ ਦੇ ਫੈਨਸ ਨੇ ਮਾਰਤਾ।
ਸਿੱਧੂ ਮੂਸੇਵਾਲੇ ਦੇ ਫੈਨ ਨੇ ਮਾਰਤਾ ਉਹ।
ਹੂੰ
ਹੁਣ ਡਾਲੇ ਹੁਣੀ ਫੈਨ ਹੋਣਗੇ ਭਾਈ ਸਿੱਧੂ ਮੂਸੇਵਾਲੇ ਦੇ। ਭਾਈ ਸਾਹਿਬ, ਉਹ ਜਿਹੜਾ ਜਦੋਂ ਨਾ ਪਤਾ ਲੱਗਿਆ ਨਾ, ਮੀਡੀਆ ਵਿੱਚ ਖਬਰਾਂ ਆ ਗਈਆਂ ਕਿ Goldy Brar ਮਾਰਿਆ ਗਿਆ, ਜਿਹੜੀਆਂ ਭਾਰਤੀ ਖੁਫੀਆ ਤੰਤਰ ਹੈਗਾ ਨਾ ਜੀ, ਉਹ ਸਤਰਕ ਹੋ ਗਿਆ।
ਕਿਉਂਕਿ ਸਿੱਧੂ ਮੂਸੇਵਾਲੇ ਦਾ ਮਾਸਟਰਮਾਈਂਡ ਬੰਦਾ ਉਹ।
ਹੂੰ
ਕੱਲ ਵੈਸੇ ਜਿਹੜਾ ਇਹ ਹੈਗਾ ਨਾ ਜੀ, ਸਿੱਧੂ ਮੂਸੇਵਾਲੇ ਦੇ ਮਾਰਨ ਵਾਲੇ ਬੰਦੇ ਨੇ ਜੀ, ਸਤਾਈ ਮੁਲਜ਼ਮ ਨੇ, ਲਾਰੈਂਸ ਬਿਸ਼ਨੋਈ ਸਮੇਤ ਸਤਾਈ ਮੁਲਜ਼ਮਾਂ ਦੇ ਖਿਲਾਫ ਖਿਲਾਫ ਕੱਲ ਦੋਸ਼ ਆਇਦ ਹੋ ਗਏ ਆ।
ਹੂੰ ਹੂੰ
ਹੁਣ ਬਹਿਸ ਹੋਣੀ ਆ, ਗਵਾਹ ਪੇਸ਼ ਹੋਣਗੇ, ਇੱਕ ਵੱਖਰਾ ਸੈਗਮੈਂਟ ਆ, ਕੱਲ ਹੋ ਚੁੱਕਿਆ ਵੈਸੇ। ਤੇ ਹੁਣ ਕੱਲ ਜਦੋਂ ਪਤਾ ਲੱਗਿਆ ਕਿ ਲਾਰੈਂਸ ਬਿਸ਼ਨੋਈ ਦਾ ਸਾਥੀ ਸੀਗਾ, ਸਿੱਧੂ ਮੂਸੇਵਾਲੇ ਨੂੰ ਮਾਰਨ ਵਾਲਾ ਮਾਸਟਰਮਾਈਂਡ ਸੀ Goldy Brar, ਮੁਕਤਸਰ ਇਲਾਕੇ ਦਾ ਬੰਦਾ ਉਹ, ਤੇ ਉਹ ਲੜਾਈ ਪੈ ਗਈ ਸੀ ਆਪਸ ਵਿੱਚ ਤੇ ਕਿਸੇ ਬੰਦੇ ਨੂੰ ਮਾਰ ਕੇ ਭੱਜ ਗਿਆ ਸੀ ਬਾਹਰੋਂ Goldy Brar. ਵੈਸੇ ਬਾਪ ਕਹਿੰਦਾ ਸੀ ਮੈਂ ਇਹਨੂੰ ਅੱਛਾ ਬੰਦਾ ਬਣਾਉਣਾ ਚਾਹੁੰਦਾ, ਪਰ ਨਹੀਂ ਬਣ ਸਕਿਆ ਮੁੰਡਾ, ਨਹੀਂ ਬਣ ਸਕਿਆ ਮੁੰਡਾ, ਇਸ ਕੰਮ 'ਚ ਪੈ ਗਿਆ। ਤੇ ਜਦੋਂ ਸਤਰਕ ਹੋ ਗਈਆਂ ਏਜੰਸੀਆਂ ਤੇ ਪੂਰਾ ਪਤਾ ਕੀਤਾ ਤੇ ਗੱਲ ਖੁੱਲ੍ਹ ਕੇ ਸਾਹਮਣੇ ਆਈ, ਤੇ ਉੱਥੇ ਦੀ ਮੀਡੀਆ ਨੇ ਵੀ ਕਿਹਾ, ਉੱਥੇ ਦੀ ਗੱਲ ਵੀ ਕਹਿਤੀ ਵੀ ਭਾਈ ਇਹ ਸਾਨੂੰ ਪਤਾ ਲੱਗੂ ਪੰਜਾਬੀ ਆ, ਲੜਾਈ ਪੰਜਾਬੀ ਦੀ ਹੋਈ ਆ, ਪੰਜਾਬੀ ਆ, ਕੌਣ ਆ ਪਤਾ ਨਹੀਂ। ਤੋਂ ਜਦੋਂ ਪਤਾ ਲੱਗਿਆ ਕਿ ਉਹ Goldy Brar ਨਹੀਂ ਸੀਗਾ, ਤੇ ਫਿਰ ਉਹ ਭਾਸਕਰ ਨੇ ਪੂਰੀ ਰਿਪੋਰਟ ਛਾਪਤੀ ਆ ਕਿ Goldy Brar ਨਹੀਂ ਮਾਰਿਆ ਗਿਆ, ਸਾਰੀਆਂ ਖਬਰਾਂ ਝੂਠੀਆਂ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।